ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ, ਅੱਜ ਫੇਰ ਤੁਹਾਡੇ ਸਮੂਹ NPS ਕਰਮਚਾਰੀਆਂ ਅੱਗੇ ਅਪੀਲ ਲੈ ਕੇ ਹਾਜ਼ਰ ਹੋਇਆ ਕਿ ਆਉਣ ਵਾਲੀ 4 ਮਾਰਚ ਨੂੰ, ਦਿਨ ਸੋਮਵਾਰ ਨੂੰ, ਸੈਕਟਰ 39 ਦਾਣਾ ਮੰਡੀ ਚੰਡੀਗੜ੍ਹ ਵਿਖੇ ਇੱਕ ਬਹੁਤ ਵੱਡੀ ਮੁਲਾਜ਼ਮ ਮੰਗਾਂ ਦੇ ਲੈ ਕੇ ਰੈਲੀ ਹੋਣ ਜਾ ਰਹੀ ਹੈ। ਮੈਂ ਸਮੂਹ NPS ਕਰਮਚਾਰੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਰੈਲੀ ਵਿੱਚ ਹੁੰਮ ਹੁਮਾ ਕੇ ਪੂਰਾ ਜ਼ੋਰ ਲਗਾ ਕੇ ਸ਼ਿਰਕਤ ਕਰੋ, ਕਿਉਂਕਿ ਅਸੀਂ ਧੰਨਵਾਦੀ ਹਾਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦਾ, ਜਿਨ੍ਹਾਂ ਨੇ ਸਾਡੀ ਅਪੀਲ ਨੂੰ ਮੁੱਖ ਰੱਖਦਿਆਂ ਇਸ ਰੈਲੀ ਦੇ ਸੰਦਰਭ ਵਿੱਚ ਉਹਨਾਂ ਨੇ ਮੰਗ ਪੱਤਰ ਵਿੱਚ ਵੀ ਅੰਸ਼ਕ ਸੋਧ ਕਰਕੇ ਪਹਿਲੀ ਮੰਗ ਜਿਹੜੀ ਹੈ ਉਹ ਪੁਰਾਣੀ ਪੈਨਸ਼ਨ ਬਹਾਲੀ ਦੀ ਪਾਈ ਹੈ। ਕਿਉਂਕਿ ਸਾਥੀਓ, ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ ਪਿਛਲੇ 10-12 ਸਾਲਾਂ ਤੋਂ, ਉਹਦੇ ਦੌਰਾਨ ਮੀਟਿੰਗਾਂ ਦੇ ਕਈ ਦੌਰ ਚੱਲੇ ਹੈ, ਪਰ ਇਹ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਹੈ, ਇਹ ਸਰਕਾਰ ਤੋਂ ਸਿਵਾਏ ਸਾਨੂੰ ਮੀਟਿੰਗ ਤੋਂ ਹੋਰ ਕੱਖ ਨਹੀਂ ਮਿਲਿਆ। ਰੈਲੀ ਕਰਦੇ ਹਾਂ, ਮੀਟਿੰਗ ਮਿਲਦੀ ਹੈ, ਰੈਲੀ ਕਰਦੇ ਹਾਂ, ਮੀਟਿੰਗ ਮਿਲਦੀ ਹੈ। ਮੀਟਿੰਗ ਤੇ ਜਾਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਰਕਾਰ ਨਾਲ ਕਿਸੇ ਤਰ੍ਹਾਂ ਗੱਲਬਾਤ ਦਾ ਰਾਬਤਾ ਟੁੱਟੇ, ਪਰ ਉਹ ਮੀਟਿੰਗ ਚੋਂ ਕੁਝ ਨਿਕਲ ਨਹੀਂ ਰਿਹਾ, ਜਿਹਦੇ ਕਰਕੇ ਅਸੀਂ ਸਾਂਝੇ ਫਰੰਟ ਦੇ ਆਗੂਆਂ ਨੂੰ ਅਪੀਲ ਕੀਤੀ ਸੀ ਕਿ ਪਹਿਲੀ ਮੰਗ ਅਗਰ ਪੁਰਾਣੀ ਪੈਨਸ਼ਨ ਹੁੰਦੀ ਹੈ ਤਾਂ ਸਾਡੇ NPS ਕਰਮਚਾਰੀ ਜਿਹੜੇ ਹੈ ਉਹ ਵੱਡੀ ਗਿਣਤੀ 'ਚ ਇਸ ਵਿੱਚ ਕੁੱਦਣਗੇ। ਹੁਣ ਅਸੀਂ ਉਹਨਾਂ ਅੱਗੇ ਅਪੀਲ ਕੀਤੀ, ਉਹਨਾਂ ਦੇ ਕਨਵੀਨਰ ਸਾਹਿਬਾਨ ਜਿੰਨੇ ਵੀ ਸਾਂਝੇ ਫਰੰਟ ਦੇ ਨੇ, ਉਹਨਾਂ ਨੇ ਇਸ ਗੱਲ ਤੇ ਸਹਿਮਤੀ ਦੇ ਦਿੱਤੀ। ਹੁਣ ਅਸੀਂ ਦੇਖਣਾ ਆ ਵੀ ਅਸੀਂ ਆਪਣੀ ਮੰਗ ਤੇ ਕਿੰਨਾ ਕੁ ਪਹਿਰਾ ਦਿੰਦੇ ਹਾਂ। ਮੈਂ ਸਮੂਹ ਪੰਜਾਬ ਦੇ 2 ਲੱਖ NPS ਕਰਮਚਾਰੀ, ਖਾਸ ਕਰਕੇ ਭੈਣਾਂ ਨੂੰ ਕਹਾਂਗਾ ਵੀ ਚਾਹੇ ਜਿੱਦਾਂ ਮਰਜ਼ੀ ਰੈਲੀ 'ਚ ਪਹੁੰਚਣ ਦਾ ਕਰੋ, ਰੈਲੀ 'ਚ ਜ਼ਰੂਰ ਪਹੁੰਚੋ, ਕਿਉਂਕਿ ਪੰਜਾਬ ਸਰਕਾਰ ਪੁਰਾਣੀ ਪੈਨਸ਼ਨ ਬਹਾਲੀ ਕਰਨ ਪ੍ਰਤੀ ਇਮਾਨਦਾਰ ਨਹੀਂ। ਪਹਿਲੇ ਹੀ ਅਸੀਂ ਤਿੰਨ ਜਥੇਬੰਦੀਆਂ ਦਾ ਮੁਹਾਜ਼ ਸਾਂਝਾ ਉਸਾਰ ਚੁੱਕੇ ਹਾਂ, ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਫਰੰਟ ਤੇ ਚੌਥੀ ਨੂੰ ਵੀ ਲਗਾਤਾਰ ਅਪੀਲ ਕਰ ਰਹੇ ਹਾਂ। ਉਹਨਾਂ ਦੇ ਧੰਨਵਾਦੀ ਵੀ ਹਾਂ, ਉਹਨਾਂ ਨੇ ਇਸ ਰੈਲੀ ਵਿੱਚ ਜਿਹੜੀ 4 ਦੀ ਹੋਣ ਜਾ ਰਹੀ ਸਾਂਝੇ ਫਰੰਟ ਵਿੱਚ, ਉਹਦੇ ਵਿੱਚ ਉਹਨਾਂ ਨੇ ਵੀ ਖੁੱਲ੍ਹ ਕੇ ਸਮਰਥਨ ਕੀਤਾ ਆ, ਉਹ ਵੀ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ। ਕਿਉਂਕਿ ਸਰਕਾਰ ਜਦੋਂ ਕੱਲਿਆਂ ਕੱਲਿਆਂ ਤੋਂ ਨਾ ਮੰਨੇ ਔਰ ਮੁਲਾਜ਼ਮ ਮੰਗਾਂ ਨੂੰ ਲਗਾਤਾਰ ਅਣਗੌਲਿਆ ਕੀਤਾ ਜਾ ਰਿਹਾ, ਉਸ ਵੇਲੇ ਸਾਡੇ ਕੋਲ ਇੱਕ ਹੀ ਤੇ ਸੰਘਰਸ਼ ਤੋਂ ਸਿਵਾਏ ਹੋਰ ਕੋਈ ਹੱਲ ਨਹੀਂ ਬਚਦਾ। ਸੋ ਮੈਂ ਸਮੂਹ ਪੰਜਾਬ ਦੇ NPS ਮੁਲਾਜ਼ਮਾਂ ਨੂੰ ਅਪੀਲ ਕਰਾਂਗਾ ਕਿ ਜ਼ਰੂਰ ਉਸ ਦਿਨ ਠੀਕ 11 ਵਜੇ ਸੈਕਟਰ 39 ਦਾਣਾ ਮੰਡੀ ਵਿਖੇ ਜ਼ਰੂਰ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ ਤੇ ਇਸ ਰੈਲੀ ਨੂੰ ਇਤਿਹਾਸਕ ਰੈਲੀ ਬਣਾ ਦਿਓ। ਇਹ ਰੈਲੀ ਦੀ ਲੋੜ ਕਿਉਂ ਹੈ, ਜ਼ਰੂਰਤ ਕਿਉਂ ਹੈ? ਹੋ ਸਕਦਾ ਕਈ ਕਰਮਚਾਰੀ ਇਸ ਗੱਲ ਤੋਂ ਥੋੜ੍ਹੀ ਕੰਨੀ ਕਤਰਾਣ ਕਿ ਵਰਕਿੰਗ ਡੇ ਹੈ, ਪਰ ਹੁਣ ਅਸੀਂ ਤੈਅ ਕਰਨਾ ਆ ਵੀ ਅਸੀਂ ਲਗਾਤਾਰ ਉਸੇ ਰੂਟੀਨ 'ਚ ਰਹਿਣਾ ਜਾਂ ਆਪਣੇ ਬੁਢਾਪੇ ਦੀ ਸੁਰੱਖਿਆ ਵੱਲ ਨੂੰ ਵੀ ਵਧਣਾ ਹੈ।
ਪੰਜਾਬ ਦਾ ਵਿਧਾਨ ਸਭਾ ਇਜਲਾਸ ਜਿਹੜਾ ਹੈ, ਬਜਟ ਹੈ, ਉਹ 5 ਨੂੰ ਪੇਸ਼ ਕੀਤਾ ਜਾਣਾ। ਅਗਰ ਅਸੀਂ 4 ਨੂੰ ਵੱਡਾ ਇਕੱਠ ਕਰਨ ਤੇ ਕਾਮਯਾਬ ਹੋ ਜਾਂਦੇ ਹਾਂ, ਕੁਦਰਤੀ ਗੱਲ ਹੈ, ਇਸ ਦਾ ਪ੍ਰਭਾਵ ਜਿਹੜਾ ਹੈ ਉਹ ਵਿਧਾਨ ਸਭਾ ਦੇ ਬਜਟ ਵਿੱਚ ਵੀ ਨਜ਼ਰ ਆਏਗਾ। ਸੋ ਇਸ ਕਰਕੇ ਸਾਰੇ ਆਨੇ ਬਹਾਨੇ ਛੱਡ ਕੇ, ਮੇਰੇ ਕੋਲ ਛੁੱਟੀ ਨਹੀਂ, ਮੇਰੇ ਕੋਲ ਇਹ ਹੈ, ਇਹ ਜਿੱਦਾਂ ਮਰਜ਼ੀ ਐਡਜਸਟਮੈਂਟ ਕਰੋ। ਪਹਿਲਾਂ ਅਸੀਂ 11 ਦੀ ਰੈਲੀ ਰੱਖੀ ਸੀਗੀ, CPF union ਨੇ ਵੀ 5 ਦੀ ਰੱਖੀ ਸੀ, ਅਸੀਂ ਵੀ 11 ਦੀ ਰੱਦ ਕਰ ਦਿੱਤੀ ਹੈ, CPF ਕਰਮਚਾਰੀ ਯੂਨੀਅਨ ਨੇ ਵੀ 5 ਦੀ ਰੱਦ ਕਰ ਦਿੱਤੀ ਹੈ, ਸਿਰਫ ਇਸੇ ਗੱਲ ਲਈ ਵੀ ਜਿਹੜੀ ਪਹਿਲੀ ਮੰਗ ਹੈ ਸਾਂਝੇ ਫਰੰਟ ਨੇ ਉਹ ਪੁਰਾਣੀ ਪੈਨਸ਼ਨ ਦੀ ਪਾਈ ਹੋਈ ਹੈ ਤੇ ਸਾਨੂੰ ਜਿਹੜਾ ਇਹ ਇੱਕੋ ਰੈਲੀ ਵਿੱਚ ਵੱਡੀ ਤਾਕਤ ਦਿਖਾ ਕੇ ਸਰਕਾਰ ਨੂੰ ਇਹ ਜਿਹੜੀਆਂ ਮੁਲਾਜ਼ਮ ਮੰਗਾਂ ਨੇ ਉਹਨਾਂ ਲਈ ਮੰਨਣ ਲਈ ਮਜਬੂਰ ਕੀਤਾ ਜਾਣਾ ਚਾਹੀਦਾ। ਸੋ ਸਾਰਿਆਂ ਨੂੰ ਫੇਰ ਅਪੀਲ ਕਰਦਾ ਕਿ ਬਜਟ ਸੈਸ਼ਨ ਵਿੱਚ ਅਗਰ ਅਸੀਂ ਆਪਣਾ ਪ੍ਰਭਾਵ ਦਿਖਾਣਾ ਜਾਂ ਆਪਣੀ ਮੰਗ ਦੇ ਪ੍ਰਤੀ ਅਸੀਂ ਅੱਗੇ ਵਧਣਾ, ਤਾਂ ਮੈਂ ਫੇਰ ਅਪੀਲ ਕਰੂੰਗਾ ਕਿ ਤੁਸੀਂ ਵਹੀਰਾ ਘੱਤ ਕੇ ਵੱਡੇ ਕਾਫਲੇ ਬੰਨ੍ਹ ਕੇ ਹਰ ਕਰਮਚਾਰੀ, NPS ਕਰਮਚਾਰੀ ਆਪਣੇ ਪਰਿਵਾਰਾਂ ਸਮੇਤ ਜਿਹੜਾ ਹੈ ਕਾਫਲੇ ਬੰਨ੍ਹ ਕੇ ਇੱਥੇ ਪਹੁੰਚੇ, ਕਿਉਂਕਿ ਅਗਰ ਸਾਡੀ ਸਮਾਜਿਕ ਸੁਰੱਖਿਆ ਨਹੀਂ ਤੇ ਸਾਡਾ ਕੱਲ੍ਹ ਦਾ ਭਵਿੱਖ ਜਿਹੜਾ ਹੈ ਉਹ ਸੁਰੱਖਿਅਤ ਨਹੀਂ। ਫਿਰ ਸਾਡੇ ਆਪਣੇ ਹੱਥ NPS ਕਰਮਚਾਰੀ ਦੇ ਹੈ ਕਿ ਅਸੀਂ ਆਪਣਾ ਭਵਿੱਖ ਸੁਰੱਖਿਅਤ ਕਰਨਾ ਕਿ ਨਹੀਂ। ਨਹੀਂ ਤਾਂ ਤੁਸੀਂ ਦੇਖ ਲਿਆ, ਅੱਜ ਖਬਰ ਆ ਗਈ ਮਹਾਰਾਸ਼ਟਰ ਦੀ ਗਰੰਟਡ ਪੈਨਸ਼ਨ ਸਕੀਮ ਵੱਲ ਨੂੰ ਜਿਹੜੇ ਰਾਜ ਹੈ ਬਹੁਤੇ ਉਹ ਵਧ ਰਹੇ ਹੈ। ਸਾਡੀ ਪੰਜਾਬ ਸਰਕਾਰ ਵੀ ਜੇ ਅੱਜ ਤੱਕ 1.5 ਸਾਲ ਗੁਜ਼ਰ ਜਾਣ ਬਾਅਦ ਵੀ ਜੇ ਉਹਨੇ SOP ਨਹੀਂ ਜਾਰੀ ਕੀਤੀ ਤਾਂ ਕਿਤੇ ਨਾ ਕਿਤੇ ਉਹਦੀ ਨੀਤ ਵਿੱਚ ਵੀ ਜਿਹੜੀ ਹੈ ਉਹ ਖੋਟ ਹੈ, ਉਹ ਇੱਧਰਲੇ ਪਾਸੇ ਵਧਣਾ ਚਾਹੁੰਦੀ ਹੈ। ਸੋ ਇਸ ਕਰਕੇ ਜੇ ਹੁਣ ਅਸੀਂ ਤੈਅ ਕਰਨਾ ਹੈ, ਇਹਦੇ ਵਿੱਚ ਹੁਣ ਮੈਂ ਸਮਝਦਾ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ ਉਹ ਇੱਕ ਕਤਾਰ ਵਿੱਚ ਖੜੀ ਹੋ ਗਈ ਹੈ। ਹੁਣ ਕਾਡਰ ਨੇ ਤੈਅ ਕਰਨਾ ਆ ਕਿ ਉਹਨੇ ਮੰਗ ਦੇ ਪ੍ਰਤੀ ਕਿੰਨਾ ਕੁ ਬਾਹਰ ਨਿਕਲਦਾ ਔਰ ਉਹ ਆਪਣੀ ਲੀਡਰਸ਼ਿਪ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਂਦਾ। ਜੇ ਨਹੀਂ ਆਪਾਂ ਵੱਡਾ ਕਾਫਲਾ ਬਣਾ ਸਕੇ, ਜੇ ਵੱਡਾ ਨਹੀਂ ਇਕੱਠ ਨਹੀਂ ਕਰ ਸਕੇ, ਤਾਂ ਫਿਰ ਕੁਦਰਤੀ ਗੱਲ ਹੈ, ਫਿਰ ਜੋ ਵੀ ਸਰਕਾਰ ਕਹੇਗੀ ਫਿਰ ਉਹ ਸਾਨੂੰ ਪ੍ਰਵਾਨ ਕਰਨਾ ਪੈਣਾ। ਸੋ ਇਸ ਕਰਕੇ ਮੈਂ ਸਮੂਹ NPS ਕਰਮਚਾਰੀਆਂ ਨੂੰ ਅਪੀਲ ਕਰਦਾ, ਕੱਲ੍ਹ ਵਹੀਰਾ ਘੱਤ ਕੇ ਵੱਡੀ ਗਿਣਤੀ ਵਿੱਚ ਜਿਹੜਾ ਹੈ 4 ਤਰੀਕ ਨੂੰ, ਕੱਲ੍ਹ ਤਾਂ ਐਤਵਾਰ ਹੈ, 4 ਤਰੀਕ ਨੂੰ ਦਿਨ ਸੋਮਵਾਰ ਨੂੰ ਸੈਕਟਰ 39 ਚੰਡੀਗੜ੍ਹ ਵਿਖੇ ਪਹੁੰਚੋ ਠੀਕ 11 ਵਜੇ, ਕਿਉਂਕਿ ਜੇਕਰ ਪੈਨਸ਼ਨ ਹੈ ਤਾਂ ਹੀ ਸਾਡਾ ਭਵਿੱਖ ਸੁਰੱਖਿਅਤ ਹੈ। ਜੇ ਪੈਨਸ਼ਨ ਨਹੀਂ ਤਾਂ ਪੈਨਸ਼ਨ ਤੋਂ ਬਗੈਰ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਇੱਕ ਮੰਗਤੇ ਵਾਲੀ ਹੁੰਦੀ ਹੈ। ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਪੈਨਸ਼ਨ ਨਹੀਂ ਉਹ ਜ਼ਿੰਦਗੀ ਦੇ ਰਿਟਾਇਰਮੈਂਟ ਤੋਂ ਬਾਅਦ ਬੜੀ ਥੋੜ੍ਹੀ ਜ਼ਿੰਦਗੀ ਜੀ ਪਾਉਂਦੇ ਆ। ਜਿਹੜੇ ਪੈਨਸ਼ਨ ਲੈਂਦੇ ਨੇ ਉਹ ਬੜੇ ਆਪਣੇ ਸੁਭਾਵੀ ਨਾਲ ਮਾਣ ਨਾਲ ਜ਼ਿੰਦਗੀ ਜਿਹੜੇ ਨੇ ਗੁਜ਼ਾਰਦੇ ਨੇ। ਸੋ ਇਹਨਾਂ ਸ਼ਬਦਾਂ ਨਾਲ ਫੇਰ ਅੰਤ ਵਿੱਚ ਅਪੀਲ ਕਰਦਾ, ਮੈਨੂੰ ਆਸ ਹੈ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਉਂਕਿ ਪੂਰੀ ਪੰਜਾਬ ਦੀ ਲੀਡਰਸ਼ਿਪ ਵੱਲੋਂ ਜਿੰਨੇ ਵੀ NPS ਕਰਮਚਾਰੀ ਨੇ ਉਹਨਾਂ ਵੱਲੋਂ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਹੁਣ ਠੀਕ ਆਪਣੇ ਸਾਰੇ ਕੰਮਾਂ ਕਾਰਾਂ ਤੋਂ ਤੇ ਡਿਊਟੀ ਤੋਂ ਇੱਕ ਦਿਨ ਦੀ ਛੁੱਟੀ ਲੈ ਕੇ 4 ਤਰੀਕ ਨੂੰ ਚੰਡੀਗੜ੍ਹ ਵਿਖੇ 11 ਵਜੇ 39 ਸੈਕਟਰ ਪਹੁੰਚੋ। ਸਾਡਾ ਭਵਿੱਖ ਸਾਡੇ ਆਪਣੇ ਹੱਥ ਹੈ। ਅਸੀਂ ਤੈਅ ਕਰਨਾ ਹੈ ਕਿ ਆਪਣੇ ਭਵਿੱਖ ਨੂੰ, ਆਪਣੇ ਆਉਣ ਵਾਲੇ ਕੱਲ੍ਹ ਨੂੰ ਕਿੱਧਰ ਲੈ ਕੇ ਜਾਣਾ ਹੈ। ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ।